ਬਹੁਤ ਚੰਗਾ ਕੰਮ ਹੈ, ਬਹੁਤ ਵਧੀਆ ਕੰਮ ਕਰ ਰਹੇ ਪੰਜਾਬ 'ਚ ਇਸ।
ਨਸ਼ਾ ਛੱਡੋ, ਕੋਹੜ ਵੱਢੋ, ਜਿੰਦਾਬਾਦ ਜ਼ਿੰਦਗੀ।
ਕੋਈ ਇਸ ਚੀਜ਼ ਦੇ ਗਲਤ ਰਸਤੇ ਤੁਰਿਆ ਹੈ, ਉਹ ਇੱਥੇ ਆ ਕੇ ਉਹ ਮੈਡੀਕਲ ਸਹੂਲਤਾਂ ਜਿਹੜੀਆਂ ਉਹ ਪ੍ਰੋਵਾਈਡ ਕਰ ਰਹੇ ਨੇ, ਉਹਨਾਂ ਨੂੰ ਲੈਣ।
ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਚੈਨਲ Punjabi Station ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ। ਸੰਪਰਕ ਕਰੋ।
ਸਰ, ਚੰਡੀਗੜ੍ਹ ਪੰਜਾਬ ਜਨਰਲ ਐਸੋਸੀਏਸ਼ਨ ਵੱਲੋਂ ਜਿਹੜਾ ਨਸ਼ੇ ਵਿਰੁੱਧ ਸੈਮੀਨਾਰ ਲਾਇਆ ਗਿਆ ਵਾ, ਕੀ ਕਹਿਣਾ ਸਰ?
ਬਹੁਤ ਚੰਗਾ ਕੰਮ ਹੈ, ਬਹੁਤ ਵਧੀਆ ਕੰਮ ਕਰ ਰਹੇ ਪੰਜਾਬ 'ਚ ਇਸ ਗੱਲ ਦੀ ਬਹੁਤ ਲੋੜ ਆ, ਲੋਕਾਂ ਨੂੰ ਜਾਗਰੂਕ ਕਰਾਉਣ ਦੀ ਲੋੜ ਆ, ਤਾਂ ਜੋ ਜਿਹੜਾ ਪੰਜਾਬ ਨਸ਼ੇ ਵੱਲ ਵੱਧਦਾ ਜਾ ਰਿਹਾ ਉਹਨੂੰ ਡੱਕਾ ਲੱਗੇ। ਮੈਂ ਇਹਨਾਂ ਨੂੰ ਵਧਾਈ ਦਿੰਦਾ ਤੇ ਈਸ਼ਵਰ ਅੱਗੇ ਦੁਆ ਕਰਦਾ ਕਿ ਇਹਨਾਂ ਲੋਕਾਂ ਨੂੰ ਤੰਦਰੁਸਤੀ ਬਖਸ਼ੇ, ਬਲ ਬਖਸ਼ੇ, ਇਸ ਕੰਮ ਨੂੰ ਹੋਰ ਅੱਗੇ ਲੈ ਕੇ ਜਾਣ। ਅਸੀਂ ਹੋਲ ਹਾਰਟਡਲੀ ਇਹਨਾਂ ਦੇ ਨਾਲ ਆ, ਜੋ ਸਾਡੀ ਡਿਊਟੀ ਲਾਉਂਗੇ ਅਸੀਂ ਉਹੀ ਪੂਰੀ ਕਰਾਂਗੇ ਤੇ ਇਹਨਾਂ ਨੂੰ ਕਾਮਯਾਬ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਜਿਸ ਤਰ੍ਹਾਂ ਇਹ ਲੱਗਦਾ ਕਿ ਆਮ ਆਦਮੀ ਪਾਰਟੀ ਸਰਕਾਰ ਕਹਿ ਰਹੀ ਅਸੀਂ ਨਸ਼ਾ ਜੜ੍ਹ ਤੋਂ ਖਤਮ ਕਰਤਾ, ਕੀ ਇਹ ਕਹਿ ਸਕਦੇ?
ਹਾਂਜੀ। ਜੀ ਜੀ
ਆਮ ਆਦਮੀ ਪਾਰਟੀ ਸਰਕਾਰ ਕਹਿ ਸਕਦੀ ਆ ਕਿ ਅਸੀਂ ਨਸ਼ਾ ਜੜ੍ਹ ਤੋਂ ਖਤਮ ਕਰਤਾ, ਕੀ ਸਰ ਇੱਦਾਂ ਖਤਮ ਹੋਇਆ?
ਨਹੀਂ, ਨਸ਼ਾ ਤਾਂ ਖਤਮ ਨਹੀਂ ਹੋਇਆ, ਪਰ ਆਪਾਂ ਸਿਆਸਤ 'ਚ ਨਾ ਪਈਏ, ਇਸ ਕੋਹੜ ਨੂੰ ਖਤਮ ਖਤਮ ਕਰਨ ਵਾਲੇ ਪਾਸੇ ਪਈਏ।
ਪੰਕਜ ਮਹਾਜਨ, ਨੈਸ਼ਨਲ ਮੋਟੀਵੇਸ਼ਨ ਸਪੀਕਰ। ਅੱਜ ਸੁਨਹਿਰਾ ਯੂਨੀਅਨ ਪ- ਪੰਜਾਬ ਨੇ ਔਰ ਚੰਡੀਗੜ੍ਹ ਐਸੋਸੀਏਸ਼ਨ ਨੇ ਪ੍ਰੋਗਰਾਮ ਕਰਾਇਆ ਨਸ਼ਾ ਵਿਰੋਧੀ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਇਹਨਾਂ ਨੇ ਨੀਅਰ ਅਬਾਊਟ ਮੈਂ ਇਹਨਾਂ ਦੇ ਨਾਲ ਪੰਜ ਪ੍ਰੋਗਰਾਮ ਲਾ ਚੁੱਕਿਆ ਹਾਂ ਨਸ਼ਾ ਵਿਰੋਧੀ। ਇਹ ਇੱਕ ਇੱਦਾਂ ਦੀ ਐਸੋਸੀਏਸ਼ਨ ਹੈ ਜਿਹੜੀ ਕਿ ਨਸ਼ੇੜੀਆਂ ਦੀ ਮਦਦ ਕਰ ਰਹੀ ਹੈ। ਅੱਜ ਇਹਨਾਂ ਨੇ ਮੈਡੀਕਲ ਕੈਂਪ ਵੀ ਲਗਾਇਆ ਔਰ ਬਹੁਤ ਹੀ ਸ਼ਲਾਘਾਯੋਗ ਪ੍ਰੋਗਰਾਮ ਹੈ। ਸਾਰੇ ਹੀ ਪੰਜਾਬ ਨੂੰ ਚਾਹੀਦਾ ਹੈ ਕਿ ਇਹਨਾਂ ਦਾ ਸਾਥ ਦੇਣ ਔਰ ਨਸ਼ੇ ਨੂੰ ਨਾ ਕਰਨ। ਮੇਰੀ ਆਪਣੇ ਭਰਾਵਾਂ ਨੂੰ ਸਾਰਿਆਂ ਨੂੰ ਇਹੀ ਬੇਨਤੀ ਹੈ, ਨਸ਼ਾ ਛੱਡੋ, ਕੋਹੜ ਵੱਢੋ, ਜਿੰਦਾਬਾਦ ਜ਼ਿੰਦਗੀ।
ਮੈਂ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਨੂੰ ਵਧਾਈ ਦੇਣਾ ਚਾਹੁੰਦਾ ਹਾਂ, ਜੋ ਅੱਜ ਦਾ ਇਹ ਨਸ਼ਾ ਵਿਰੋਧੀ ਸੈਮੀਨਾਰ ਦਾ ਉਪਰਾਲਾ ਉਹਨਾਂ ਵੱਲੋਂ ਕੀਤਾ ਗਿਆ ਹੈ। ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ। ਅੱਜ ਦੀ ਸਮੇਂ ਦੀ ਸਭ ਤੋਂ ਵੱਡੀ ਲੋੜ ਹੀ ਜਿਹੜੀ ਪੰਜਾਬ ਨੂੰ ਹੈ, ਉਹ ਇਹ ਇਹਨਾਂ ਚੀਜ਼ਾਂ ਦੀ ਹੈ। ਪੰਜਾਬ ਨੂੰ ਨਸ਼ੇ ਨੇ ਬੜੀ ਵੱਡੀ ਢਾਹ ਲਾਈ ਹੈ, ਪੰਜਾਬ ਦੀ ਜਵਾਨੀ ਨੂੰ ਤਬਾਹ ਕਰਕੇ ਰੱਖ ਦਿੱਤਾ ਹੈ। ਮੈਂ ਨਈਅਰ ਸਾਹਿਬ ਪ੍ਰਧਾਨ ਜੀ ਦਾ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਇਹ ਵਧਾਈ ਦੇਣਾ ਚਾਹੁੰਦਾ ਹਾਂ, ਜੋ ਇਹਨਾਂ ਨੇ ਇਹ ਸ਼ਲਾਘਾਯੋਗ ਕੰਮ ਕੀਤਾ ਹੈ। ਬਹੁਤ ਹੀ ਸਮੇਂ ਦੀ ਲੋੜ ਹੈ। ਜਿਸ ਤਰੀਕੇ ਨਾਲ ਸਟੇਜ ਦੇ ਆਰਟਿਸਟ ਵੱਲੋਂ ਇਹ ਸਮਝਾਇਆ ਗਿਆ, ਚਾਹੇ ਉਹ ਮੈਡੀਕਲ ਜਿਹੜੀਆਂ ਸਹੂਲਤਾਂ ਜਿਹੜੀਆਂ ਨਸ਼ੇ ਦੀਆਂ ਦਿੱਤੀਆਂ ਜਾ ਰਹੀਆਂ ਉਹਨਾਂ ਵੱਲੋਂ, ਬਹੁਤ ਹੀ ਨੇਕ ਕਦਮ ਹੈ, ਬਹੁਤ ਹੀ ਨੇਕ ਉਪਰਾਲਾ ਹੈ। ਮੈਂ ਆਪਣੇ ਵੱਲੋਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਯੂਥ ਨੂੰ ਇਹੀ ਮੈਸੇਜ ਹੈ ਵੀ ਨਸ਼ਾ ਛੱਡ ਕੇ ਆਪਣਾ ਜਿਹੜਾ ਸਹੀ ਰਸਤੇ ਤੁਰਨ, ਤੇ ਜੇ ਕਿਸੇ ਨੂੰ ਵੀ ਜੇ ਕੋਈ ਇਸ ਚੀਜ਼ ਦੇ ਗਲਤ ਰਸਤੇ ਤੁਰਿਆ ਹੈ, ਉਹ ਇੱਥੇ ਆ ਕੇ ਉਹ ਮੈਡੀਕਲ ਸਹੂਲਤਾਂ ਜਿਹੜੀਆਂ ਉਹ ਪ੍ਰੋਵਾਈਡ ਕਰ ਰਹੇ ਨੇ, ਉਹਨਾਂ ਨੂੰ ਲੈਣ, ਤੇ ਜਿਹੜਾ ਵੀ ਯੂਥ ਜਿਹੜਾ ਵੀ ਉਹ ਸਹੀ ਰਸਤੇ ਚੱਲੇ, ਇਹ ਚੀਜ਼ਾਂ ਤੋਂ ਜਿਹੜਾ ਦੂਰ ਹੋਵੇ।
ਐਸੋਸੀਏਸ਼ਨ ਜਿਹੜੀ ਡਿਸਟ੍ਰਿਕਟ ਬਟਾਲਾ, ਜ- ਬਟਾਲਾ ਔਰ ਗੁਰਦਾਸਪੁਰ ਦੀ ਜਿਹੜੀ ਸਾਡੀ ਇੱਕ ਸੈਮੀਨਾਰ ਹੋਇਆ ਵਾ, ਇੱਥੇ ਇੱਕ ਮੈਡੀਕਲ ਵੀ ਲਾਇਆ ਗਿਆ ਵਾ। ਸੋਢੀ ਸਾਹਿਬ, ਨਈਅਰ ਸਾਹਿਬ ਜਿੰਨੀ ਕਿ ਮਿਹਨਤ ਕੀਤੀ ਹੈ, ਵਧਾਈ ਦੇ ਪਾਤਰ ਨੇ। ਕਾਫੀ ਲੋਕ ਆਏ ਨੇ। ਪਰਮਜੀਤ ਸਿੰਘ ਗਿੱਲ ਜਿਹੜੇ ਸਾਡੇ ਹੈਗੇ ਨੇ, ਉਹ ਆਏ ਨੇ। ਜਿਹੜੇ ਸਾਬਕਾ ਮੰਤਰੀ ਤੇ ਕਾਂਗਰਸ ਦੇ ਵਿਧਾਇਕ ਨੇ ਤ੍ਰਿਪਤਰਿੰਦਰ ਬਾਜਵਾ, ਅੱਛੇ ਆਦਮੀ ਨੇ, ਉਹ ਆਏ ਨੇ। ਤੇ ਬਕਾਇਦਾ ਤੌਰ ਤੇ ਫਿਰ ਸਾਡੇ ਅਮਨ ਸਿੰਘ ਜਮ- ਅ, ਅਮਨਦੀਪ ਸਿੰਘ ਜਿਹੜੇ ਸਾਡੇ ਜਯੰਤੀਪੁਰ, ਉਹ ਆਏ ਨੇ। ਇਸ ਤਰ੍ਹਾਂ ਇੰਦਰ ਸ਼ੇਖੜੀ ਜੀ ਆਏ ਨੇ। ਕਾਫੀ ਲੋਕ ਇੱਥੇ ਆਏ ਨੇ ਤੇ ਮੈਂ ਬਾਬਾ ਜੀ ਦਾ ਧੰਨਵਾਦ ਕਰਦਾ ਜਿਹੜਾ ਸਹਿਯੋਗ ਕੀਤਾ ਨੇ, ਬਾਬਾ ਦਰਸ਼ਨ ਜੀ ਡੇਰੇ ਪ੍ਰੋਗਰਾਮ ਕੀਤਾ ਗਿਆ। ਔਰ ਮੈਂ ਇੱਕ ਬੇਨਤੀ ਤੁਹਾਨੂੰ ਕਰੂੰਗਾ ਬਕਾਇਦਾ ਤੌਰ ਤੇ ਵੀ ਤੁਸੀਂ ਇਹੋ ਜਿਹੇ ਕੰਮ ਹੋਰ ਜਾਰੀ ਰੱਖੋ, ਕਿਉਂਕਿ ਅੱਜ ਯੂਥ ਨੂੰ ਬਚਾਉਣ ਦੀ ਬੋਲ ਬਹੁਤ ਲੋੜ ਆ। ਸਾਡਾ ਜਿਹੜਾ ਮੱਲਾਂ ਦਾ ਪੰਜਾਬ ਸੀਗਾ, ਨਸ਼ੇੜੀ ਦਾ ਪੰਜਾਬ ਬਣਦਾ ਜਾ ਰਿਹਾ ਵਾ। ਉੜਤਾ ਫਿਲਮਾਂ, ਉੜਤਾ ਉੜਤਾ ਪੰਜਾਬ ਫਿਲਮਾਂ ਬਣ ਰਹੀਆਂ ਨੇ। ਪੰਜਾਬ ਨੂੰ ਬਚਾਉਣ ਵਾਸਤੇ ਸਾਨੂੰ ਸਾਰਿਆਂ ਨੂੰ ਅੱਗੇ ਆਉਣਾ ਪਊਗਾ। ਇਸ ਕਰਕੇ ਇਹੋ ਜਿਹੇ ਸੈਮੀਨਾਰ ਵੀ ਜ਼ਰੂਰੀ ਨੇ ਤੇ ਵੱਡੀਆਂ ਵੱਡੀਆਂ ਸ਼ਖਸੀਅਤਾਂ ਨੂੰ ਬੁਲਾ ਕੇ ਉਹਨਾਂ ਦੇ ਵਿਚਾਰ ਸੁਣਨੇ ਜ਼ਰੂਰੀ ਹੈ। ਪੰਜਾਬ ਸਰਕਾਰ ਵੱਲੋਂ ਤੇ ਪ੍ਰਸ਼ਾਸਨ ਨੂੰ ਅੱਜ ਸਾਨੂੰ ਦਿਖਾਈ ਨਹੀਂ ਕੋਈ ਦਿੱਤਾ। ਚਲੋ ਖੈਰ, ਉਹਨਾਂ ਦੀ ਕੋਈ ਮਜਬੂਰੀ ਹੋਊਗੀ। ਅਸੀਂ ਕਹਿੰਦੇ ਅੱਗੇ ਤੋਂ ਕੋਈ ਸਮਾਗਮ ਹੋਵੇ ਤੇ ਜ਼ਰੂਰ ਸਾਡੇ ਸਮਾਗਮ ਚ ਆਉਣ, ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ ਜੀ।